ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ ਵੈਦ ਕਰਮਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਆਪਾਂ ਅੱਜ ਬਹੁਤ ਹੀ ਮਰਦਾਂ ਵਾਸਤੇ ਸ਼ਾਹੀ ਖੁਰਾਕ ਜਿਹੜੀ ਆ ਉਹ ਬਣਾ ਰਹੇ ਆ। ਇਹ ਆਪਾਂ ਜਿਹੜਾ ਮੱਝ ਦਾ ਪਹਿਲਾ ਦੁੱਧ ਹੁੰਦਾ ਨਾ, ਬੌਹਲਾ, ਜਿਹੜਾ ਪਹਿਲੇ ਦਿਨ ਚੋਇਆ ਜਾਂਦਾ, ਉਹ ਇਹ ਮੱਝ ਦਾ ਦੁੱਧ ਆਪਾਂ ਪਹਿਲਾਂ ਇਸ ਤਰ੍ਹਾਂ ਉਹਨੂੰ ਖੋਆ ਬਣਾ ਲੈਣਾ ਵਾ। ਖੋਆ ਬਣਾਉਣ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਥੋੜ੍ਹਾ ਦੇਸੀ ਘਿਓ ਪਾ ਕੇ ਚੰਗਾ ਵਧੀਆ ਆਪਣੇ ਘਰ ਦਾ ਬਣਿਆ, ਉਹ ਇਹਦੇ ਵਿੱਚ ਪਾ ਕੇ ਫੇਰ ਇਸ ਖੋਏ ਨੂੰ ਭੁੰਨਣਾ ਵਾ। ਉਸ ਤੋਂ ਬਾਅਦ ਆਪਾਂ ਕੁਝ ਵੇਸਣ ਵੀ ਪਾਇਆ ਵਾ, ਵਧੀਆ ਵੇਸਣ ਲੈ ਕੇ ਆਪਾਂ ਉਹਨੂੰ ਵੀ ਭੁੰਨ ਕੇ ਤੇ ਇਹਦੇ ਵਿੱਚ ਮਿਲਾਇਆ ਵਾ। ਹੁਣ ਆਪਾਂ ਜਿਹੜੇ ਡਰਾਈ ਫਰੂਟ ਆ, ਥੋੜ੍ਹੇ ਥੋੜ੍ਹੇ ਆਪਾਂ ਕੱਟੇ ਆ, ਇਹਨਾਂ ਨੂੰ ਥੋੜ੍ਹਾ ਜਿਹਾ ਬਰਾਊਨ ਕਰਕੇ ਆਪਾਂ ਇਸ ਤਰ੍ਹਾਂ ਦੇਸੀ ਘਿਓ ਦੇ ਵਿੱਚ ਇਹ ਮਿਲਾਵਾਂਗੇ। ਤੇ ਇਹ ਵੀਰਿਓ ਬਹੁਤ ਹੀ ਵਧੀਆ, ਬੱਚੇ, ਬਜ਼ੁਰਗ ਜਿਹੜਾ ਮਰਜ਼ੀ ਖਾਵੇ, ਉਹਦੇ ਵਾਸਤੇ ਇਹ ਬਹੁਤ ਹੀ ਵਧੀਆ ਜਿਹੜੀ ਆ ਖੁਰਾਕ ਆ, ਕਿਉਂਕਿ ਬਹੁਤ ਹੀ ਇਮਿਊਨਿਟੀ ਜਿਹੜੀ ਵਧਾਉਂਦੀ ਆ ਤੇ ਸਰੀਰ ਦੀ ਖੁਸ਼ਕੀ ਖਤਮ ਕਰਦੀ ਆ। ਤੇ ਜਿਹੜੇ ਜਵਾਨ ਵੀਰ ਆ, ਜਿਨ੍ਹਾਂ ਦੀ ਸ਼ਾਦੀ ਹੋਈ ਆ ਜਾਂ ਜਿਨ੍ਹਾਂ ਦੀ ਨਹੀਂ ਵੀ ਹੋਈ, ਉਹਨਾਂ ਵਾਸਤੇ ਇਹ ਮਰਦਾਨੀ ਤਾਕਤ ਵਾਸਤੇ ਬਹੁਤ ਹੀ ਵਧੀਆ ਇੱਕ ਖੁਰਾਕ ਹੁੰਦੀ ਆ। ਤੇ ਇਹਦੇ ਵਿੱਚ ਆਪਾਂ ਜਿਹੜੀ ਆ ਇਹ ਜਿਹੜੀ ਖੰਡ ਵਾ, ਇਹ ਦੇਸੀ ਖੰਡ ਆਪਾਂ ਇਹਦੇ ਵਿੱਚ ਪਾਵਾਂਗੇ, ਜੋ ਕਿ ਗੁੜ ਤੋਂ ਤਿਆਰ ਹੁੰਦੀ ਸਿੱਧੀ ਡਾਇਰੈਕਟ। ਇਹ ਆਪਾਂ ਲੋੜ ਅਨੁਸਾਰ ਮਿੱਠਾ ਜਿੰਨਾ ਕੁ ਆਪਾਂ ਨੂੰ ਚਾਹੀਦਾ ਵਾ, ਉਹਦੇ ਹਿਸਾਬ ਦੇ ਨਾਲ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ ਵਾ। ਤੇ ਉਸ ਤੋਂ ਬਾਅਦ ਡਰਾਈ ਫਰੂਟ, ਇੱਧਰ ਆਪਣੇ ਡਰਾਈ ਫਰੂਟ ਜਿਹੜੇ ਆ, ਇਹ ਥੋੜ੍ਹੇ ਜਿਹੇ ਹੋ ਰਹੇ ਆ, ਇਹਨਾਂ ਨੂੰ ਆਪਾਂ ਬਰਾਊਨ ਜਿਹੇ ਕਰ ਲੈਣਾ। ਤੇ ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਨਾਲ, ਜਿੰਨੇ ਦੇ ਸਰੀਰ ਦੇ ਵਿੱਚ ਗਰਮੀ ਨਹੀਂ ਆ, ਉਹ ਥੋੜ੍ਹਾ ਡਰਾਈ ਫਰੂਟ ਵਧਾ ਘਟਾ ਵੀ ਸਕਦੇ ਆ। ਤੇ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਮਿਕਸ ਕਰਕੇ ਇਹਦੇ ਚਾਹੇ ਤੇ ਭਾਵੇਂ ਤੁਸੀਂ ਲੱਡੂ ਬਣਾ ਲਓ, ਛੋਟੇ ਛੋਟੇ ਲੱਡੂ ਬਣਾ ਲਓ। ਤੇ ਇੱਕ ਲੱਡੂ ਜੇਕਰ ਦੁੱਧ ਨਾਲ ਖਾਧਾ ਜਾਵੇ, ਜਿਨ੍ਹਾਂ ਦਾ, ਕਿਉਂਕਿ ਸਿਆਣਿਆਂ ਦਾ ਤੇ ਅੱਜ ਕੱਲ੍ਹ ਬੀਪੀ ਵੱਧਦਾ ਵਾ, ਜਿਹੜੇ ਨੌਜਵਾਨ ਵੀਰ ਆ, ਉਹ ਇਸ ਚੀਜ਼ ਦਾ ਲੱਡੂ ਸਵੇਰੇ ਖਾਲੀ ਪੇਟ ਜਦੋਂ ਚਾਹ ਪੀਣੀ ਆ, ਚਾਹ ਦਾ ਖਹਿੜਾ ਛੱਡ ਦਿਓ, ਜਿੰਨੇ ਦਿਨ ਤੁਹਾਨੂੰ ਇਹ ਚੀਜ਼ ਮਿਲ ਜਾਵੇ। ਆਪਣੇ ਘਰੇ ਮੱਝ ਸੂਏ ਜਾਂ ਆਂਢੀਆਂ ਗੁਆਂਢੀਆਂ ਦੇ ਜਦੋਂ ਮੱਝ ਦਾ ਦੁੱਧ ਮਿਲ ਜਾਵੇ ਤੇ ਇਹ ਚੀਜ਼ ਬਣਾ ਕੇ ਓਨੇ ਦਿਨ ਚਾਹ ਦਾ ਖਹਿੜਾ ਛੱਡ ਕੇ ਨੌਜਵਾਨ ਵੀਰ ਤੇ ਇਸ ਚੀਜ਼ ਨੂੰ ਖਾਇਆ ਕਰੋ।
ਹੁਣ ਇਹ ਡਰਾਈ ਫਰੂਟ ਆਪਣੇ ਜਿਹੜੇ ਆ ਹੋ ਚੁੱਕੇ ਆ ਮਾੜੇ ਜਿਹੇ, ਤੜਕਾ ਜਿਹਾ ਆਪਾਂ ਇਹਨਾਂ ਨੂੰ ਲਾ ਲਿਆ ਵਾ। ਹੁਣ ਇਹਦੇ ਵਿੱਚ ਆਪਾਂ ਡਰਾਈ ਫਰੂਟ ਮਿਕਸ ਕਰ ਦੇਣੇ ਆ। ਆ ਵੇਖੋ ਡਰਾਈ ਫਰੂਟ। ਜਿਹੜੇ ਵੀਰ ਨੌਜਵਾਨ ਆ, ਉਹ ਦੇਸੀ ਘਿਓ ਜੇਕਰ ਘਰ ਦਾ ਮਿਲੇ ਤੇ ਥੋੜ੍ਹਾ ਜਿਹਾ ਤਰ ਵੀ ਕਰ ਸਕਦੇ ਆ ਇਹਨੂੰ ਚੰਗੀ ਤਰ੍ਹਾਂ, ਵੱਧ ਵੀ ਘਿਓ ਪਾ ਸਕਦੇ ਆ, ਕਿਉਂਕਿ ਹੋਰ ਵੀ ਵਧੀਆ ਜਿਹੜੀ ਚੀਜ਼ ਬਣ ਜੂਗੀ। ਤੇ ਇਸ ਤਰ੍ਹਾਂ ਆਹ ਵੇਖੋ ਵੀਰੋ, ਮਿਕਸ ਹੋ ਗਿਆ ਸਾਰਾ ਕੁਝ। ਹੁਣ ਇਹਨੂੰ ਆਪਾਂ ਭਾਵੇਂ ਆਪਣੀ ਮਰਜ਼ੀ ਆ ਵੀ ਇਹਨੂੰ ਲੱਡੂ ਬਣਾ ਲਓ ਤੇ ਚਾਹੇ ਇਸੇ ਤਰ੍ਹਾਂ ਰੱਖ ਲਓ। ਸਵੇਰੇ ਜਦੋਂ ਤੁਸੀਂ ਚਾਹ ਦੇ ਸ਼ੌਕੀਨ ਹੋ, ਚਾਹ ਦਾ ਖਹਿੜਾ ਛੱਡ ਕੇ ਤੇ ਇਹ ਤੁਸੀਂ ਦੁੱਧ ਦੇ ਨਾਲ ਜੇ ਖਾਓ ਤੇ ਬਹੁਤ ਵਧੀਆ ਵਾ, ਨਹੀਂ ਤੇ ਵੈਸੇ ਹੀ ਸਵੇਰੇ ਖਾਲੀ ਪੇਟ ਕੋਈ ਤੋਲੇ 2 ਤੋਲੇ ਦਾ ਲੱਡੂ ਜਿਹੜਾ ਵਾ ਉਹ ਰੋਜ਼ ਖਾਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਵੈਦ ਕਰਮਜੀਤ ਸਿੰਘ ਨਾਗੋਕੇ ਮੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।